ਸਤਿ ਸ੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਜਾਲੀਦਾਰ ਰਸੀਲਾ ਢੋਕਲਾ। ਤੇ ਚਲੋ ਢੋਕਲੇ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਢੋਕਲਾ ਬਣਾਉਣ ਵਾਸਤੇ ਪਹਿਲਾਂ ਡੇਢ ਕਟੋਰੀ ਬੇਸਨ ਲੈ ਲਵਾਂਗੇ ਤੇ ਜਿਹੜਾ ਬੇਸਨ ਹੈਗਾ ਆਪਾਂ ਛਾਣ ਕੇ ਲੈਣਾ ਹੈ। ਅੱਧੀ ਕਟੋਰੀ ਹੋਰ ਲੈ ਲਿੱਤਾ ਮੈਂ ਤੇ ਇਸ ਨੂੰ ਹੁਣ ਪਹਿਲਾਂ ਛਾਣ ਲਵਾਂਗੇ, ਤਾਂ ਹੀ ਜਿਹੜਾ ਢੋਕਲਾ ਹੈਗਾ ਜਾਲੀਦਾਰ ਬਣਦਾ ਜੇ ਆਪਾਂ ਇਸ ਨੂੰ ਛਾਣ ਕੇ ਪਾਈਏ। ਬੇਸਨ ਮੈਂ ਇੱਥੇ ਛਾਣ ਲਿੱਤਾ ਹੋਇਆ ਹੈ। ਹੁਣ ਉਸੇ ਕਟੋਰੀ ਦੇ ਨਾਪ ਦੇ ਹਿਸਾਬ ਨਾਲ ਇੱਥੇ ਮੈਂ ਇੱਕ ਕਟੋਰੀ ਪਾਣੀ ਲੈ ਲਿੱਤਾ ਹੈ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਇੱਕ ਚਮਚ ਨਿੰਬੂ ਦਾ ਸੱਤ। ਜੇ ਤੁਹਾਡੇ ਕੋਲ ਇਹ ਨਹੀਂ ਹੈਗਾ ਤਾਂ ਤੁਸੀਂ ਇਸ ਦੀ ਜਗ੍ਹਾ ਤੇ ਇੱਕ ਨਿੰਬੂ ਦਾ ਰਸ ਵੀ ਇੱਥੇ ਪਾ ਸਕਦੇ ਹੋ। ਨਾਲ ਹੀ ਇਸ ਦੇ ਵਿੱਚ ਪਾਵਾਂਗੀ ਮੈਂ ਤਿੰਨ ਚਮਚ ਚੀਨੀ ਦੇ। ਬਿਲਕੁਲ ਥੋੜੀ ਜਿਹੀ, ਮਤਲਬ ਕਿ ਚਮਚ ਦਾ ਚੌਥਾ ਹਿੱਸਾ ਇੱਥੇ ਮੈਂ ਹਲਦੀ ਦਾ ਪਾ ਲਿੱਤਾ ਹੈ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਸਾਰੀਆਂ ਚੀਜ਼ਾਂ ਮੈਂ ਮਿਕਸ ਕਰ ਲਿੱਤੀਆਂ ਹੋਈਆਂ ਨੇ। ਹੁਣ ਇਸ ਦੇ ਵਿੱਚ ਚਮਚ ਦਾ ਚੌਥਾ ਹਿੱਸਾ ਹਿੰਗ ਪਾਵਾਂਗੇ। ਹਿੰਗ ਪਾਉਣ ਦੇ ਨਾਲ ਜਿਹੜਾ ਫਲੇਵਰ ਹੈਗਾ ਉਹ ਬਹੁਤ ਹੀ ਵਧੀਆ ਆਉਂਦਾ ਹੈ। ਸਾਰੀਆਂ ਚੀਜ਼ਾਂ ਮਿਕਸ ਹੋ ਗਈਆਂ ਹੋਈਆਂ ਨੇ ਤੇ ਹੁਣ ਇਸ ਦੇ ਵਿੱਚ ਬੇਸਨ ਪਾਵਾਂਗੇ। ਬਸ ਖਾਸ ਗੱਲ ਦਾ ਧਿਆਨ ਰੱਖਣਾ ਕਿ ਜਿਹੜਾ ਬੇਸਨ ਹੈਗਾ ਉਹ ਆਪਾਂ ਛਾਣ ਕੇ ਹੀ ਪਾਣਾ ਹੈ। ਇੱਥੇ ਹਜੇ ਤੱਕ ਆਪਾਂ ਨਮਕ ਨਹੀਂ ਪਾਇਆ ਸੀ, ਹੁਣ ਇਸ ਦੇ ਵਿੱਚ ਨਮਕ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਜਿਹੜਾ ਹੈਗਾ ਇੱਥੇ ਮੈਂ ਨਮਕ ਦਾ ਪਾ ਦਿੱਤਾ। ਨਮਕ ਹਜੇ ਆਪਾਂ ਬਹੁਤ ਜ਼ਿਆਦਾ ਨਹੀਂ ਪਾਣਾ। ਤੇ ਹੁਣ ਇਹਨਾਂ ਨੂੰ ਆਪਾਂ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਕਟੋਰੀ ਆਪਾਂ ਪਹਿਲਾਂ ਪਾਣੀ ਪਾਇਆ ਸੀ ਇਸ ਦੇ ਵਿੱਚ ਤੇ ਅੱਧੀ ਕਟੋਰੀ ਹੋਰ ਪਾ ਰਹੇ ਹਾਂ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਢੋਕਲੇ ਦਾ ਬੈਟਰ ਜਿਹੜਾ ਹੈਗਾ ਤਿਆਰ ਹੋ ਚੁੱਕਾ ਹੋਇਆ। ਦੇਖੋ ਇਸ ਤਰ੍ਹਾਂ ਦੀ ਇਸ ਦੀ ਕੰਸਿਸਟੈਂਸੀ ਹੋਣੀ ਚਾਹੀਦੀ ਹੈ। ਨਾ ਇਹ ਬਹੁਤ ਜ਼ਿਆਦਾ ਗਾੜਾ ਹੋਣਾ ਚਾਹੀਦਾ ਤੇ ਨਾ ਹੀ ਇਹ ਬਹੁਤ ਜ਼ਿਆਦਾ ਪਤਲਾ। ਇਸ ਨੂੰ ਹੁਣ ਢੱਕ ਕੇ ਦਸ ਮਿੰਟ ਦੇ ਲਈ ਰੱਖ ਲਵਾਂਗੇ। ਹੁਣ ਮੈਂ ਇੱਥੇ ਇੱਕ ਕੇਕ ਟਿਨ ਲੈ ਲਿਆ ਤੇ ਇਸ ਨੂੰ ਤੇਲ ਦੇ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ।
ਕੇਕ ਟਿਨ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਿੱਤਾ ਹੋਇਆ। ਜੇ ਤੁਹਾਡੇ ਕੋਲ ਕੇਕ ਟਿਨ ਨਹੀਂ ਹੈਗਾ ਤਾਂ ਤੁਸੀਂ ਇਹ ਢੋਕਲਾ ਕਿਸੇ ਥਾਲੀ ਦੇ ਵਿੱਚ ਵੀ ਬਣਾ ਸਕਦੇ ਹੋ। ਦਸ ਮਿੰਟ ਹੋ ਗਏ ਹੋਏ ਨੇ ਢੋਕਲੇ ਦੇ ਬੈਟਰ ਨੂੰ ਤੇ ਹੁਣ ਇਸ ਦੇ ਵਿੱਚ ਪਾਵਾਂਗੇ ਦੋ ਚਮਚ ਤੇਲ ਦੇ। ਨਾਰਮਲ ਜਿਹੜੇ ਚਮਚ ਹੁੰਦੇ ਨੇ ਨਾ, ਆਪਾਂ ਘਰ ਦੇ ਵਿੱਚ ਰੋਟੀ ਖਾਣ ਲਈ, ਸਬਜ਼ੀ ਖਾਣ ਲਈ ਯੂਜ਼ ਕਰਦੇ ਹਾਂ, ਇਹ ਉਹੀ ਵਾਲਾ ਚਮਚ ਹੈ। ਦੋ ਚਮਚ ਪਾਵਾਂਗੇ। ਤੇਲ ਪਾਉਣ ਤੋਂ ਬਾਅਦ ਹੁਣ ਇਸ ਬੈਟਰ ਦੇ ਵਿੱਚ ਪਾਵਾਂਗੇ ਈਨੋ ਦਾ ਇੱਕ ਸੈਸ਼ੇ। ਇਹ ਤਕਰੀਬਨ ਇੱਕ ਚਮਚ ਦੇ ਕਰੀਬ ਹੁੰਦਾ ਹੈ ਤੇ ਈਨੋ ਪਾ ਕੇ ਆਪਾਂ ਨਾਲ ਹੀ ਇਸ ਨੂੰ ਮਿਕਸ ਕਰ ਦੇਣਾ। ਬੈਟਰ ਜਿਹੜਾ ਹੈਗਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ ਹੈ। ਇਹਨੂੰ ਇੱਕ ਮਿੰਟ ਲਈ ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਜਾਣਾ ਹੈ ਤਾਂ ਜੋ ਇਹ ਥੋੜਾ ਜਿਹਾ ਫਲਫੀ ਹੋ ਜੇ। ਤੇ ਬੈਟਰ ਦੇਖੋ ਜਿਹੜਾ ਹੈਗਾ ਫਲਫੀ ਹੋ ਚੁੱਕਾ ਹੋਇਆ। ਤੇ ਹੁਣ ਜਿਹੜਾ ਕੇਕ ਟਿਨ ਹੈਗਾ ਆਪਾਂ ਗਰੀਸ ਕਰਕੇ ਰੱਖਿਆ ਹੋਇਆ, ਇਸ ਦੇ ਵਿੱਚ ਇਹ ਬੈਟਰ ਪਾ ਦੇਵਾਂਗੇ। ਤੁਸੀਂ ਜ਼ਰੂਰੀ ਨਹੀਂ ਕਿ ਕੋਈ ਐਲੂਮੀਨੀਅਮ ਦਾ ਹੀ ਬਰਤਨ ਲੈਣਾ, ਸਟੀਲ ਦੇ ਬਰਤਨ ਦੇ ਵਿੱਚ ਵੀ ਇਹ ਢੋਕਲਾ ਜਿਹੜਾ ਹੈਗਾ ਤੁਸੀਂ ਬਣਾ ਸਕਦੇ ਹੋ। ਆਪਾਂ ਬਿਨਾਂ ਓਵਨ ਤੋਂ ਇਹ ਜਿਹੜਾ ਢੋਕਲਾ ਹੈਗਾ ਬਣਾ ਕੇ ਤਿਆਰ ਕਰਾਂਗੇ। ਢੋਕਲੇ ਦਾ ਬੈਟਰ ਸਾਰਾ ਮੈਂ ਹੁਣ ਦੇਖੋ ਟਿਨ ਦੇ ਵਿੱਚ ਪਾ ਦਿੱਤਾ ਹੈ ਤੇ ਥੋੜਾ ਜਿਹਾ ਇਸ ਨੂੰ ਡੈਪ ਟੈਪ ਕਰਾਂਗੇ ਤਾਂ ਜੋ ਜਿੰਨੇ ਵੀ ਏਅਰ ਬਬਲਸ ਹੈਗੇ ਨੇ ਉਹ ਨਿਕਲ ਜਾਣ। ਇੱਕ ਸਾਈਡ ਤੇ ਹੁਣ ਮੈਂ ਕੜਾਈ ਦੇ ਵਿੱਚ ਪਾਣੀ ਰੱਖਿਆ ਹੋਇਆ ਗਰਮ ਹੋਣ ਦੇ ਲਈ ਤੇ ਦੇਖੋ ਤੁਸੀਂ ਪਾਣੀ ਜਿਹੜਾ ਹੈਗਾ ਉਹ ਚੰਗੀ ਤਰ੍ਹਾਂ ਗਰਮ ਹੋਣਾ ਸ਼ੁਰੂ ਹੋ ਗਿਆ ਹੋਇਆ। ਮੈਂ ਹਾਈ ਫਲੇਮ ਤੇ ਇਹ ਪਾਣੀ ਗਰਮ ਕੀਤਾ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਟਿਨ ਰੱਖ ਲੈਣਾ ਜਿਹੜਾ ਆਪਾਂ ਢੋਕਲਾ ਬਣਾਉਣ ਦੇ ਲਈ ਇਹ ਤਿਆਰ ਕੀਤਾ ਹੋਇਆ। ਤੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਇਸ ਨੂੰ ਆਪਾਂ ਵੀਹ ਤੋਂ ਪੱਚੀ ਮਿੰਟ ਲਈ ਬੇਕ ਹੋਣ ਦਵਾਂਗੇ। ਢੱਕਣ ਨਾਲ ਚੰਗੀ ਤਰ੍ਹਾਂ ਇਸ ਨੂੰ ਕਵਰ ਕਰ ਦੇਣਾ। ਢੱਕਣ ਲਗਾ ਦਿੱਤਾ ਮੈਂ ਤੇ ਲੋ ਟੂ ਮੀਡੀਅਮ ਫਲੇਮ ਤੇ ਹੁਣ ਆਪਾਂ ਵੇਟ ਕਰਦੇ ਹਾਂ ਵੀਹ ਤੋਂ ਪੱਚੀ ਮਿੰਟ ਤੱਕ, ਇਹ ਬਹੁਤ ਹੀ ਵਧੀਆ ਤਿਆਰ ਹੋ ਜਾਏਗਾ। ਪੱਚੀ ਮਿੰਟ ਹੋ ਗਏ ਹੋਏ ਨੇ, ਹੁਣ ਢੱਕਣ ਖੋਲ ਕੇ ਚੈੱਕ ਕਰਦੇ ਹਾਂ ਤੇ ਆਪਾਂ ਇਸ ਦੇ ਵਿੱਚ ਚਾਕੂ ਲਗਾਵਾਂਗੇ, ਇਸ ਤਰੀਕੇ ਦੇ ਨਾਲ ਚੈੱਕ ਕਰਾਂਗੇ। ਦੇਖੋ ਹਜੇ ਬੈਟਰ ਜਿਹੜਾ ਹੈਗਾ ਚਾਕੂ ਦੇ ਨਾਲ ਲੱਗਿਆ ਹੋਇਆ ਹੈ, ਇਹਦਾ ਮਤਲਬ ਕਿ ਇਹ ਚੰਗੀ ਤਰ੍ਹਾਂ ਨਹੀਂ ਪੱਕਿਆ। ਇਸ ਨੂੰ ਆਪਾਂ ਦਸ ਮਿੰਟ ਲਈ ਹੋਰ ਪਕਾਵਾਂਗੇ ਕਿਉਂਕਿ ਡਿਪੈਂਡ ਕਰਦਾ ਹੈ ਗੈਸ ਦੀ ਫਲੇਮ ਤੇ। ਕਿਸੇ ਕਿਸੇ ਗੈਸ ਦੀ ਫਲੇਮ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਕਿਸੇ ਦੀ ਠੀਕ ਠੀਕ ਹੁੰਦੀ ਹੈ ਤੇ ਕਈ ਵਾਰੀ ਪੰਜ ਦਸ ਮਿੰਟ ਉੱਪਰ ਥੱਲੇ ਹੋ ਜਾਂਦੇ ਨੇ ਇਹਦੇ। ਹੁਣ ਆਪਾਂ ਇਹਨੂੰ ਦਸ ਮਿੰਟ ਲਈ ਹੋਰ ਰੱਖਾਂਗੇ। ਦਸ ਮਿੰਟ ਹੋਰ ਹੋ ਗਏ ਹੋਏ ਤੇ ਹੁਣ ਇਸ ਨੂੰ ਆਪਾਂ ਖੋਲ ਕੇ ਚੈੱਕ ਕਰਦੇ ਹਾਂ।
ਤੇ ਦੇਖੋ, ਜਿਹੜਾ ਚਾਕੂ ਹੈਗਾ ਬਿਲਕੁਲ ਸਾਫ਼ ਨਿਕਲਿਆ, ਇਹਦਾ ਮਤਲਬ ਕਿ ਢੋਕਲਾ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਬੇਕ ਹੋ ਚੁੱਕਾ ਹੈ। ਇਸ ਨੂੰ ਤੜਕਾ ਲਗਾਵਾਂਗੇ, ਉਸ ਤੋਂ ਪਹਿਲਾਂ ਆਪਾਂ ਗੈਸ ਦੀ ਫਲੇਮ ਬੰਦ ਕਰਕੇ ਇਸ ਨੂੰ ਬਾਹਰ ਨਿਕਾਲ ਲਵਾਂਗੇ। ਇਹ ਬਰਤਨ ਹੁਣ ਆਪਾਂ ਬਾਹਰ ਨਿਕਾਲ ਲੈਣਾ ਹੈ। ਹੁਣ ਇਸ ਟਿਨ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਟਿਨ ਠੰਡਾ ਹੋ ਚੁੱਕਾ ਹੈ ਤੇ ਕਿਨਾਰਿਆਂ ਤੋਂ ਇਸ ਨੂੰ ਚਾਕੂ ਦੇ ਨਾਲ ਇਸ ਤਰੀਕੇ ਦੇ ਨਾਲ ਛੁਡਾ ਲਾਂਗੇ। ਕਿਨਾਰਿਆਂ ਤੋਂ ਇਸ ਨੂੰ ਆਪਾਂ ਚਾਕੂ ਨਾਲ ਛੁਡਾ ਲਿਆ ਤੇ ਇਸ ਤਰੀਕੇ ਦੇ ਨਾਲ ਪਲੇਟ ਰੱਖ ਕੇ ਕੇਕ ਟਿਨ ਨੂੰ ਉਲਟਾ ਕਰ ਦਾਂਗੇ। ਤੇ ਦੇਖੋ ਕਿੰਨੇ ਹੀ ਆਰਾਮ ਦੇ ਨਾਲ ਇਹ ਨਿਕਲ ਚੁੱਕਾ ਹੈ ਤੇ ਬਿਲਕੁਲ ਵੀ ਟੁੱਟਾ ਨਹੀਂ ਹੈਗਾ। ਮੈਂ ਤੁਹਾਨੂੰ ਦਿਖਾਨੀ ਹੈ, ਬਹੁਤ ਹੀ ਜ਼ਿਆਦਾ ਸਪੰਜੀ ਬਣਿਆ ਹੈ, ਬੜਾ ਹੀ ਜਾਲੀਦਾਰ ਦੇਖੋ ਇਹ ਬਣ ਕੇ ਤਿਆਰ ਹੋਇਆ ਹੈ। ਦੇਖੋ ਪ੍ਰੈਸ ਕਰ ਰਹੇ ਹਾਂ ਤੇ ਕਿੰਨੇ ਆਰਾਮ ਨਾਲ ਇਹ ਪ੍ਰੈਸ ਹੋ ਰਿਹਾ ਹੈ। ਇਸ ਦੀ ਕਟਿੰਗ ਕਰਦੇ ਹਾਂ, ਫਿਰ ਇਸ ਦਾ ਤੜਕਾ ਲਗਾਉਂਦੇ ਹਾਂ। ਬਹੁਤ ਹੀ ਨਰਮ ਜਿਹਾ ਇਹ ਬਣ ਕੇ ਤਿਆਰ ਹੋਇਆ ਹੈ, ਬਿਲਕੁਲ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਂਦੇ ਹਾਂ ਉਸੇ ਤਰੀਕੇ ਦੇ ਨਾਲ ਹੀ ਇਹ ਬਣਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਹੀ ਜਾਲੀਦਾਰ ਇਹ ਬਣਿਆ ਹੈ। ਹੁਣ ਤੜਕਾ ਲਗਾਉਣ ਵਾਸਤੇ ਪੈਨ ਦੇ ਵਿੱਚ ਮੈਂ ਦੋ ਚਮਚ ਜਿਹੜੇ ਤੇਲ ਦੇ ਹੈਗੇ ਨੇ ਪਾ ਲਿੱਤੇ ਨੇ ਤੇ ਤੇਲ ਜਿਹੜਾ ਹੈਗਾ ਬਹੁਤ ਜਲਦੀ ਗਰਮ ਹੋ ਜਾਣਾ ਹੈ ਕਿਉਂਕਿ ਇਹ ਬਹੁਤ ਥੋੜਾ ਹੈ ਤੇ ਫਲੇਮ ਵੀ ਆਪਾਂ ਇਹਦੀ ਮੀਡੀਅਮ ਰੱਖੀ ਹੋਈ ਹੈ। ਤੇ ਨਾਲ ਹੀ ਇਸ ਦੇ ਪਾ ਦੇਵਾਂਗੇ ਆਪਾਂ ਇੱਕ ਚਮਚ ਰਾਈ ਪਾ ਦੇਵਾਂਗੇ ਤੇ ਨਾਲ ਹੀ ਇਸ ਦੇ ਪਾ ਦਾਂਗੇ ਪੰਜ ਛੇ ਕੜੀ ਪੱਤੇ। ਕੜੀ ਪੱਤੇ ਸਕਿਪ ਨਹੀਂ ਕਰਨੇ, ਜ਼ਰੂਰ ਪਾਣੇ ਨੇ। ਤੇ ਨਾਲ ਹੀ ਇਸ ਦੇ ਦੋ ਹਰੀਆਂ ਮਿਰਚਾਂ ਵੀ ਪਾ ਦੇਣੀਆਂ ਨੇ ਲੰਬਾਈ ਦੇ ਵਿੱਚ ਕੱਟੀਆਂ ਹੋਈਆਂ ਤੇ ਇੱਕ ਗਲਾਸ ਪਾਣੀ ਦਾ। ਇੱਕ ਗਲਾਸ ਪਾਣੀ ਦਾ ਇੱਥੇ ਮੈਂ ਪਾ ਦਿੱਤਾ ਹੋਇਆ ਤੇ ਇਸ ਦੇ ਵਿੱਚ ਪਾਵਾਂਗੇ ਹੁਣ ਦੋ ਚਮਚ ਭਰ ਕੇ ਚੀਨੀ ਦੇ। ਦੋ ਚਮਚ ਭਰ ਕੇ ਮੈਂ ਇੱਥੇ ਚੀਨੀ ਦੇ ਪਾ ਲਿੱਤੇ ਨੇ ਤੇ ਨਾਲ ਹੀ ਥੋੜਾ ਜਿਹਾ ਨਮਕ ਪਾਵਾਂਗੇ ਤੇ ਚੀਨੀ ਨੂੰ ਮੈਲਟ ਹੋਣ ਤੱਕ ਆਪਾਂ ਇਹਨੂੰ ਉਬਾਲ ਲੈਣਾ।
ਚੀਨੀ ਮੈਲਟ ਹੋ ਚੁੱਕੀ ਹੈ ਤੇ ਗੈਸ ਦੀ ਫਲੇਮ ਹੁਣ ਮੈਂ ਬੰਦ ਕਰ ਦਿੱਤੀ ਹੈ। ਜਦੋਂ ਇਹ ਥੋੜਾ ਜਿਹਾ ਠੰਡਾ ਹੋਏਗਾ, ਫਿਰ ਇਸ ਨੂੰ ਆਪਾਂ ਢੋਕਲੇ ਦੇ ਉੱਪਰ ਪਾਵਾਂਗੇ। ਨਰਮ ਜਾਲੀਦਾਰ ਢੋਕਲੇ ਦੇ ਪੀਸ ਆਪਾਂ ਕੱਟ ਲਿੱਤੇ ਹੋਏ ਨੇ ਤੇ ਹੁਣ ਇਹ ਜਿਹੜਾ ਤੜਕੇ ਵਾਲਾ ਪਾਣੀ ਹੈਗਾ, ਇਹ ਪਾਵਾਂਗੇ ਸਾਰਾ। ਸਾਰੇ ਢੋਕਲੇ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਪਾਣਾ ਤਾਂ ਜੋ ਇਹ ਰਸੀਲਾ ਜਿਹਾ ਬਣ ਕੇ ਤਿਆਰ ਹੋ ਜੇ। ਸਾਰੇ ਪਾਸੇ ਫੈਲਾ ਦੇਣਾ ਇਸ ਨੂੰ ਚੰਗੀ ਤਰ੍ਹਾਂ। ਰਸੀਲਾ ਢੋਕਲਾ ਜਿਹੜਾ ਦੇਖੋ ਰੈਡੀ ਹੋ ਚੁੱਕਾ ਹੈ ਤੇ ਮੈਂ ਥੋੜਾ ਜਿਹਾ ਧਨੀਆ ਵੀ ਇਸ ਦੇ ਉੱਪਰ ਲਗਾ ਦਿੱਤਾ ਫਲੇਵਰ ਦੇ ਲਈ।